ਹਾਂਜੀ ਦਰਸ਼ਕੋ, ਸਾਡੇ ਨਾਲ ਜੁੜੇ ਨੇ ਬਹੁਤ ਸਤਿਕਾਰਯੋਗ ਬਾਬਾ ਬਖਸ਼ੀਸ਼ ਸਿੰਘ ਜੀ। ਗੱਲਬਾਤ ਕਰਾਂਗੇ ਇਨਕਾਊਂਟਰਾਂ ਬਾਰੇ, ਕਿਉਂਕਿ ਪੰਜਾਬ ਦੀ ਧਰਤੀ ਤੇ ਜਦੋਂ ਵੀ ਕੋਈ ਪੁਲਿਸ ਕਾਰਵਾਈ ਕਰਦੀ ਹੈ ਤੇ ਸਿੱਧਾ ਇਨਕਾਊਂਟਰ ਹੀ ਕਰਦੀ ਹੈ, ਭਾਵੇਂ ਉਹ ਸਿੱਧੂ ਮੂਸੇਵਾਲੇ ਦਾ ਮਸਲਾ ਹੋਵੇ, ਭਾਵੇਂ ਸੰਦੀਪ ਨੰਗੀਆਂ ਦਾ ਮਸਲਾ ਹੋਵੇ। ਕਿਉਂਕਿ ਸਿੱਧੂ ਮੂਸੇਵਾਲੇ ਦੇ ਮਸਲੇ ਦੇ ਵਿੱਚ ਤੁਹਾਨੂੰ ਕਲੀਅਰ ਕਰਦੀ ਕਿ ਪੰਜਾਬ ਦੇ ਦੋ ਮੁੰਡਿਆਂ ਨੂੰ ਇਨਕਾਊਂਟਰ ਕਰ ਦਿੱਤਾ ਗਿਆ, ਪਰ ਪੰਜਾਬ ਦੇ ਜਿਹੜੇ ਬਾਹਰ ਦੇ ਗੈਂਗਸਟਰ ਸਨ ਉਹਨਾਂ ਨੂੰ ਸਾਂਭ ਕੇ ਰੱਖਿਆ ਗਿਆ। ਪੰਜਾਬ ਦੇ ਨੌਜਵਾਨਾਂ ਨੂੰ ਇਨਕਾਊਂਟਰ ਹੀ ਕਿਉਂ ਕੀਤਾ ਜਾਂਦਾ ਹੈ? ਬਾਹਰ ਦੇ ਗੈਂਗਸਟਰਾਂ ਨੂੰ ਸਾਂਭ ਕੇ ਕਿਉਂ ਰੱਖਿਆ ਜਾਂਦਾ ਹੈ? ਇਨਕਾਊਂਟਰ ਤੋਂ ਇਲਾਵਾ ਪੰਜਾਬ ਪੁਲਿਸ ਕੋਲ ਕੋਈ ਹੱਲ ਨਹੀਂ? ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਬੇਅੰਤ ਸਿੰਘ ਜੀ। ਹਾਂਜੀ,
ਹਾਲ ਦੀ ਘੜੀ ਜਿਹੜਾ ਤਰਸੇਮ ਸਿੰਘ ਦਾ ਮਸਲਾ ਹੋਇਆ ਨਾਨਕ ਮੱਤੇ ਵਾਲਾ, ਉਹਦੇ ਸੰਬੰਧ 'ਚ ਜਿਹੜੇ ਜਿਨ੍ਹਾਂ ਨੇ ਗੋਲੀ ਮਾਰੀ ਬਾਬੇ ਤਰਸੇਮ ਸਿੰਘ ਨੂੰ, ਉਹਦਾ ਦਾ ਇਨਕਾਊਂਟਰ ਹੋ ਗਿਆ
ਜੀ।
ਪਰ ਸਿੱਧੂ ਮੂਸੇਵਾਲੇ ਦੇ ਮਸਲੇ ਤੇ ਜਿਹੜੇ ਬਾਹਰ ਦੇ ਗੈਂਗਸਟਰ ਸਨ ਉਹਨਾਂ ਦਾ ਇਨਕਾਊਂਟਰ ਨਹੀਂ ਕੀਤਾ। ਪੰਜਾਬ ਦੇ ਦੋ ਮੁੰਡਿਆਂ ਦਾ, ਮਨੂ ਤੇ ਕੁਸਾ ਨਾਮ ਦੇ ਦੋ ਮੁੰਡਿਆਂ ਦਾ ਇਨਕਾਊਂਟਰ ਕਰ ਦਿੱਤਾ ਗਿਆ। ਕੀ ਉਹਨਾਂ ਨੂੰ ਫੜਿਆ ਨਹੀਂ ਜਾ ਸਕਦਾ ਸੀ? ਜਾਂ ਪੰਜਾਬ ਦੇ ਨੌਜਵਾਨਾਂ ਨੂੰ ਹਰ ਵਾਰ ਇਨਕਾਊਂਟਰ ਹੀ ਕਿਉਂ ਕਰ ਦਿੱਤਾ ਜਾਂਦਾ ਹੈ?
ਜੀ।
ਪੰਜਾਬ ਦੀ ਨੌਜਵਾਨੀ ਨੂੰ ਇਨਕਾਊਂਟਰ ਕਰਕੇ ਖਤਮ ਹੀ ਕਿਉਂ ਕਰ ਦਿੱਤਾ ਜਾਂਦਾ ਹੈ? ਸੰਦੀਪ ਨੰਗੀਆਂ ਦੇ ਮਸਲੇ ਤੇ ਉਹ ਉੱਥੇ ਵੀ ਹੁਣ ਤੱਕ ਚੁੱਪ ਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ। ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ, ਜੇ ਪੰਜਾਬ 'ਚ ਇੰਨੇ ਇਨਕਾਊਂਟਰ ਹੋ ਚੁੱਕੇ ਨੇ 2 ਸਾਲਾਂ ਦੇ ਵਿੱਚ?
ਦੇਖੋ, ਮੈਂ ਤੁਹਾਨੂੰ ਇਹ ਗੱਲ ਦੱਸਦਾ ਕਿ ਸਟੇਟ ਦੇ ਵਿੱਚ ਇੱਕ ਜਿਹੜਾ ਰਾਜਨੀਤਿਕ ਪੱਖ ਹੁੰਦਾ, ਇੱਕ ਹੁੰਦੀ ਆ ਉਹ ਧਿਰ ਜਿਹੜੀ ਰਾਜ ਕਰ ਰਹੀ ਹੁੰਦੀ ਹੈ, ਇੱਕ ਉਹਦੇ ਆਪੋਜੀਟ ਧਿਰ ਹੁੰਦੀ ਹੈ ਤੇ ਬਾਕੀ ਹੁੰਦੀਆਂ ਨੇ ਉਸ ਸਟੇਟ ਦੇ ਵਿੱਚ।
ਜੀ।
ਆਪਾਂ ਆਪਣੀ ਵੀ ਗੱਲ ਕਰੀਏ ਤੇ ਸਾਡੇ ਇੱਥੇ ਸਿੱਖ ਸੰਸਥਾਵਾਂ ਨੇ, ਸ਼੍ਰੋਮਣੀ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜਾਂ ਹੋਰ ਬੜੀਆਂ ਸੰਸਥਾਵਾਂ ਜਿੰਨੀਆਂ ਵੀ ਹੈਗੀਆਂ ਨੇ। ਮੈਂ ਤੁਹਾਨੂੰ ਇੱਥੇ ਇੱਕ ਗੱਲ ਦੱਸਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਹੁਣ ਜਿਹੜੇ ਨੇ, ਉਹਨਾਂ ਨੇ ਆਪਣੀ ਸਟੇਟ ਦੇ ਵਿੱਚ ਸਟੈਂਡ ਲੈਣਾ ਹੁੰਦਾ ਆਪਣੇ ਲੋਕਾਂ ਲਈ, ਤਾਂ ਇੱਥੇ ਸਾਡੇ ਜਿਹੜੇ ਮੁੱਖ ਮੰਤਰੀ ਬਣਦੇ ਨੇ ਉਹ ਬਣਦੇ ਹੀ ਸਿੱਖਾਂ ਦੀ ਪਿੱਠ 'ਚ ਛੁਰਾ ਮਾਰ ਕੇ ਨੇ।
ਜੀ।
ਤੇ ਸਾਡੇ ਜਿਹੜੇ ਪੰਜਾਬ ਦੇ ਨੌਜਵਾਨ ਨੇ ਉੱਥੇ ਇਹ ਸੀ ਵੀ ਜਦੋਂ ਇਸ ਗੱਲ ਦਾ ਪ੍ਰੈਸ਼ਰ ਵਧਿਆ ਸਟੇਟ ਦੇ ਉੱਤੇ ਤੇ ਉਹਨਾਂ ਨੇ ਸੋਚਿਆ ਵੀ ਕੁਝ ਕਰਕੇ ਵਿਖਾਈਏ ਹੁਣ ਤਾਂ ਇਹ ਠੰਡੇ ਪੈਣਗੇ। ਉਹਦੇ ਵਿੱਚ ਇਹਨਾਂ ਨੇ ਦੋ ਮੁੰਡੇ ਜਿਹੜੇ ਸੀ ਫੜ ਕੇ ਪੰਜਾਬ ਪੁਲਿਸ ਨੇ ਐਨਕਾਊਂਟਰ ਕੀਤੇ ਤੇ ਉਹਦੇ ਉੱਤੇ ਜਿਹੜਾ ਹਰਿਆਣੇ 'ਚ ਜਿੰਨੇ ਵੀ ਮੁੰਡੇ ਦਿੱਲੀ ਪੁਲਿਸ ਨੇ ਜਾਂ ਦਿੱਲੀ ਕ੍ਰਾਈਮ ਨੇ ਫੜੇ, ਉਹਨਾਂ 'ਚ ਕੋਈ ਵੀ ਬੰਦੇ ਦਾ ਕਿਸੇ ਦਾ ਐਨਕਾਊਂਟਰ ਨਹੀਂ ਬਣਾਇਆ, ਕਿਉਂਕਿ ਇਹ ਇਦਾਂ ਦੀ ਗੱਲ ਨਹੀਂ ਹੁੰਦੀ ਹੈਗੀ ਵੀ ਇਸ ਤਰ੍ਹਾਂ ਕਿਸੇ ਕੇਸ ਦੇ ਵਿੱਚ ਬੰਦਾ ਫੜੋ ਤੇ ਐਨਕਾਊਂਟਰ ਕਰ ਦਿਓ, ਬੰਦਾ ਫੜੋ ਤੇ, ਕਿਉਂਕਿ ਯੂਪੀ ਸਟੇਟ ਜਿਹੜੀ ਆ, ਮੈਂ ਬੜੀ ਵਾਰੀ ਤੁਹਾਨੂੰ ਕਿਹਾ ਵੀ ਯੂਪੀ ਦੇ ਵਿੱਚ ਐਨਕਾਊਂਟਰ ਕਰਨ ਦੇ ਵਿੱਚ ਮੇਰੇ ਖਿਆਲ 'ਚ ਇੰਡੀਆ 'ਚ ਉਹਨਾਂ ਦਾ ਪਹਿਲਾ ਨੰਬਰ ਹੋਊਗਾ ਜੀ।
ਜੀ।
ਫੇਕ ਐਨਕਾਊਂਟਰਾਂ ਦੇ ਵਿੱਚ, ਐਨਕਾਊਂਟਰ ਕਰਨ 'ਚ ਨਹੀਂ, ਫੇਕ ਐਨਕਾਊਂਟਰ ਕਰਨ ਦੇ ਵਿੱਚ।
ਜੀ।
ਉਹਨਾਂ ਨੇ ਲੱਭ ਲੱਭ ਕੇ ਇੱਕ ਖਾਸ ਘੱਟ ਗਿਣਤੀ ਦੇ ਬੰਦਿਆਂ ਨੂੰ ਨਿਸ਼ਾਨਾ ਬਣਾਇਆ ਤੇ ਇਹ ਇੱਕ ਵਾਰੀ ਰਿਪੋਰਟ ਛਪੀ ਸੀਗੀ ਕਿ 18 ਸਾਲ ਤੋਂ 25 ਸਾਲ ਦੇ ਨੌਜਵਾਨਾਂ ਨੂੰ ਬਿਲਕੁਲ ਜਮਾਂ ਹੀ ਨੇੜਿਓਂ ਗੋਲੀਆਂ ਮਾਰੀਆਂ ਸਿਰ 'ਚ ਤੇ ਛਾਤੀ 'ਚ।
ਜੀ।
ਹੁਣ ਜਿਹੜਾ ਹੁਣ ਮੈਂ ਤੁਹਾਨੂੰ ਦੱਸਦਾ ਕਿ ਜਦੋਂ ਸਟੇਟ ਦਾ ਕੋਈ ਬੰਦਾ ਮਤਲਬ ਕਿ ਮਾਰਿਆ ਜਾਂਦਾ ਜਾਂ ਫਿਰ ਸਟੇਟ ਦੇ ਗਲ ਲੋਕ ਪੈ ਜਾਣ ਵੀ ਇਹ ਬੰਦਾ ਮਾਰ ਗਿਆ, ਉਹਨਾਂ ਦੋਨਾਂ ਹਾਲਾਤਾਂ 'ਚ ਸਟੇਟ ਜਿਹੜੀ ਆ ਉਹ ਬੰਦੇ ਮਾਰ ਕੇ ਆਪਣਾ ਖਹਿੜਾ ਛਡਾਉਂਦੀ।
ਹਾਂਜੀ।
ਚਾਹੀਦਾ ਤੇ ਇਹ ਆ ਕਿ ਉਹਨਾਂ ਨੂੰ ਬੰਦਿਆਂ ਨੂੰ ਫੜ ਕੇ ਉਹਨਾਂ ਦੇ ਕਾਨੂੰਨੀ ਕਾਰਵਾਈ ਕੀਤੀ ਜਾਏ, ਕੇਸ ਚਲਾਏ ਜਾਣ ਜੋ ਇੱਥੋਂ ਦਾ ਇਸ ਕੰਟਰੀ ਦਾ ਹੈਗਾ ਹੈ ਸੰਵਿਧਾਨ ਉਸ ਤਰੀਕੇ ਦੇ ਨਾਲ।
ਜੀ।
ਪਰ ਇੱਥੇ ਇੱਕ ਸ਼ਾਰਟਕਟ ਰਸਤਾ ਲੱਭਿਆ ਜਾਂਦਾ ਵੀ ਬੰਦਿਆਂ ਨੂੰ ਮਾਰ ਦਿਓ ਤੇ ਜਿਹੜੀ ਧਿਰ ਰੌਲਾ ਪਾ ਰਹੀ ਉਹ ਚੁੱਪ ਕਰ ਜੂਗੀ ਵੀ ਚੱਲ ਵੀ ਸਾਨੂੰ ਠੰਡ ਪੈ ਗਈ, ਬੰਦੇ ਮਾਰੇ ਗਏ ਨੇ, ਠੀਕ ਹੈ ਜੀ।
ਹੂੰ ਹੂੰ।
ਹੁਣ ਕੀ ਹੈ ਕਿ ਜਿਹੜਾ ਯੂਪੀ ਵਾਲਾ ਮਸਲਾ ਹੁਣ ਹੋਇਆ ਹਰਿਦੁਆਰ ਵਾਲਾ, ਮੈਂ ਤੁਹਾਨੂੰ ਇਹ ਦੱਸਦਾ ਵੀ ਇਹ ਜਿਹੜੇ ਸਿੰਘ ਦਾ ਉੱਥੇ ਐਨਕਾਊਂਟਰ ਬਣਾਇਆ ਹੈ, ਇਹਦਾ ਜਿਹੜਾ ਬ੍ਰਦਰ ਆ ਉਹ ਪਹਿਲਾਂ ਖਾੜਕੂ ਮੂਵਮੈਂਟ ਦੇ ਵਿੱਚ ਸ਼ਹੀਦ ਹੋਇਆ ਜੀ, ਠੀਕ ਹੈ ਜੀ।
ਹਾਂਜੀ। ਜੀ।
ਤੇਜਿੰਦਰ ਸਿੰਘ ਜਿਹੜਾ ਜਤਿੰਦਰ ਸਿੰਘ ਉਹਨਾਂ ਦਾ ਨਾਂ ਸੀਗਾ, ਜਤਿੰਦਰ ਸਿੰਘ ਉਰਫ ਲੱਕੀ ਚੀਮਾ।
ਜੀ ਵੀਰ ਜੀ।
ਤੇ ਉਹਨਾਂ ਨੂੰ ਵੀ ਕਿਸੇ ਬੈਕ ਦੇ ਉੱਤੇ ਕਿਸੇ ਨੇ ਮਤਲਬ ਕਿ ਇਸ ਤਰ੍ਹਾਂ ਦਾ ਕੋਈ ਕਾਰਾ ਕੀਤਾ ਜਿਹਦੇ ਤਾਰ ਲਗਭਗ ਉਧਰ ਨੂੰ ਜੁੜਦੇ ਸੀ ਤੇ ਇਹ ਸਿੰਘ ਨੇ ਮੁੰਡੇ ਨੇ ਮਤਲਬ ਕਿ ਜਦੋਂ ਇਹ ਕੰਮ ਕੀਤਾ, ਕਿਉਂਕਿ ਇਹਦਾ ਭਰਾ, ਮੈਂ ਤੁਹਾਨੂੰ ਦੱਸਣਾ ਵੀ ਇਹਦਾ ਭਰਾ ਜਿਹੜਾ ਸ਼ਹੀਦ ਹੋਇਆ ਖਾੜਕੂ ਮੂਵਮੈਂਟ ਦੇ ਵਿੱਚ 1992-93 ਦੀ ਗੱਲ ਆ।
ਜੀ ਜੀ ਜੀ।
ਤੇ ਉਸ ਮੁੰਡੇ ਨੂੰ ਵੀ ਦੱਸਿਆ ਇਹ ਜਾ ਰਿਹਾ ਕਿ ਇਹ ਮਤਲਬ ਕਿਤੇ ਪੇਸ਼ ਹੋਏ ਨੇ ਜਾਂ ਫੜੇ ਗਏ ਆ, ਤੇ ਇਹਨਾਂ ਨੂੰ ਵੀ ਫੇਕ ਐਨਕਾਊਂਟਰ ਬਣਾ ਕੇ ਹਰਿਦੁਆਰ ਦੇ ਕੋਲ ਜਾਂ ਇੱਥੇ ਜਿੱਥੇ ਵੀ ਲਿਆ ਕੇ ਉਹਨਾਂ ਨੇ ਉਹਨੂੰ ਸ਼ਹੀਦ ਕੀਤਾ ਤੇ ਉਹਦੇ ਬ੍ਰਦਰ ਵੀ ਪਹਿਲਾਂ ਸ਼ਹੀਦ ਹੋਇਆ। ਹੁਣ ਗੱਲ ਇਹ ਆ ਵੀ ਸਟੇਟ ਕੀ ਕਰ ਰਹੀ ਹੈ, ਇਹ ਤਾਂ ਸਟੇਟ ਦਾ ਪੱਖ ਹੋ ਗਿਆ ਕਿ ਸਟੇਟ ਐਨਕਾਊਂਟਰ ਕਰ ਰਹੀ ਆ।
ਜੀ ਜੀ। ਹੂੰ।
ਮਸਲਾ ਇਹ ਆ ਵੀ ਅਸੀਂ ਕੀ ਕਰ ਰਹੇ ਹਾਂ,
ਹਾਂ ਬਿਲਕੁਲ।
ਅਸੀਂ ਕੀ ਕਰ ਰਹੇ ਹਾਂ। ਸਾਡੇ ਇੱਥੇ ਥੋੜੇ ਦਿਨ ਪਹਿਲਾਂ ਜਿਹੜਾ ਇਹ ਐਨਕਾਊਂਟਰ ਹੋਇਆ ਉਹਦੇ ਸੰਬੰਧ ਦੇ ਵਿੱਚ
ਜੀ।
ਕਿਸੇ ਇੱਕ ਬੰਦੇ ਨੇ ਵੀ, ਸੰਸਥਾ ਨੇ ਚੂੰ ਨਹੀਂ ਕੀਤੀ ਹੈਗੀ ਵੀ ਭਾਈ ਇਹਦਾ ਕੋਈ ਪਤਾ ਕੀਤਾ ਜਾਏ ਜਾਂ ਉਹਦੀ ਲਾਸ਼ ਲਿਆਂਦੀ ਜਾਵੇ ਜਾਂ ਉਹਦੇ ਮਗਰ ਚਾਰ ਕੋਈ ਗੱਡੀਆਂ ਭਰ ਕੇ ਜਾਂ ਕੋਈ SGPC, Akali Dal Badal ਜਾਂ ਕੋਈ ਵੀ ਸਾਡੇ ਜਿਹੜੇ ਹੈਗੇ ਨੇ ਇਦਾਂ ਦੀਆਂ ਧਿਰਾਂ, ਸਭ ਆਪਣੇ ਕੁਰਸੀ ਦੇ ਚੱਕਰ 'ਚ ਲੱਗੇ ਹੋਏ ਨੇ, ਕਿਸੇ ਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ। ਮੈਂ ਜਦੋਂ ਫਿਰ ਭੋਗ ਪਿਆ ਵੀ ਹੁਣ ਉਹ ਇਹਨਾਂ ਨੂੰ ਹੁੰਦਾ ਵੀ ਚੱਲ ਹੁਣ ਠਾਂ ਠੰਡੌੜਾ ਜਾਊਗਾ, ਹੁਣ ਜਾ ਕੇ ਚਾਰ ਗੱਲਾਂ ਕਰ ਉਹਨੇ, ਸਰੋਪਾ ਦੇ ਉਹਨੇ, ਚੱਲ ਗੱਲ ਨਿਬੜ ਗਈ।
ਹੂੰ ਹੂੰ।
ਮੈਂ ਕਹਿੰਦਾ ਵੀ ਅਗਲੇ ਸਿੰਘ ਜਿਹੜੇ ਮੁੰਡੇ ਭੱਜੇ ਹੋਏ ਨੇ ਉਹਨਾਂ ਨੂੰ ਬਚਾਉਣ ਦਾ ਜਿਹੜਾ ਤਰੀਕਾ ਇਹ ਆ ਵੀ ਇਹਦੇ ਉੱਤੇ ਜੇ ਰੌਲਾ ਪਾਉਂਦੇ ਤੇ ਉਹ ਦੂਜੇ ਮੁੰਡੇ ਦੀ ਜਿਹੜਾ ਆ ਉਹਦਾ ਜੇ ਕੱਲ੍ਹ ਨੂੰ ਉਹਨੂੰ ਫੜ ਲੈਣ ਤਾਂ ਉਹਨੂੰ ਪੇਸ਼ ਕਰ ਸਕਦੇ, ਨਹੀਂ ਤੇ ਉਹਨੂੰ ਵੀ ਸ਼ਹੀਦ ਇਹ ਕਰ ਦੇਣਗੇ।
ਜੀ।
ਜਿੱਦਾਂ ਦਾ ਇਹ ਤਰੀਕਾ ਆ।
ਹੂੰ।
ਮਸਲਾ ਇਹ ਆ ਵੀ ਸਟੇਟ ਕਰ ਰਹੀ ਆ ਤੇ ਸਾਹਮਣੇ ਵਾਲੇ ਲੋਕ ਜਿਹੜੇ ਨੇ, ਜਿਨ੍ਹਾਂ ਦੇ ਘਰਾਂ ਦੇ ਵਿੱਚ ਸਿਵੇ ਬਲ ਰਹੇ ਨੇ, ਸੱਥਰ ਵਿਛ ਰਹੇ ਨੇ, ਉਹ ਤਾਂ ਮਤਲਬ ਕਿ ਲੋਕ ਚੁੱਪ ਨੇ ਬਿਲਕੁਲ ਜਮਾਂ ਹੀ।
ਜੀ ਜੀ।
ਨਾ ਤਖਤਾਂ ਦੇ ਜਥੇਦਾਰ ਸਾਹਿਬ, ਨਾ ਸ਼੍ਰੋਮਣੀ ਅਕਾਲੀ ਦਲ, ਨਾ ਸਾਡੇ ਦੂਜੇ ਅਕਾਲੀ ਦਲ, ਕਿਸੇ ਨੇ ਵੀ ਇਹਦੇ ਉੱਤੇ ਬੱਝਵੀਂ ਗੱਲ ਨਹੀਂ ਕੀਤੀ ਹੈਗੀ, ਜਦੋਂ ਕਿ ਕਰਨੀ ਚਾਹੀਦੀ ਸੀ।
ਬਿਲਕੁਲ ਜੀ। ਹਾਂਜੀ।
ਹਾਂਜੀ,
ਜੇ ਸ਼੍ਰੋਮਣੀ ਅਕਾਲੀ ਦਲ ਚੁੱਪ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੁੱਪ ਆ, ਤੇ ਫਿਰ ਗੱਲ ਕਿਹੜੀ ਕਰੂਗੀ, ਕਿਹੜੀ ਸੰਸਥਾ ਕਰੂਗੀ ਸਾਡੀ? ਕਿਉਂਕਿ ਇਹ ਸਾਡੀ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ ਔਰ ਹਰ ਵਾਰੀ ਬੰਦੀ ਸਿੰਘਾਂ ਦੇ ਮਸਲੇ ਤੇ ਬੋਲਦੀ ਹੈ। ਜਦੋਂ ਕਿ ਅਕਾਲੀ ਦਲ ਸੀ ਉਦੋਂ ਨਹੀਂ ਬੋਲੀ, ਪਰ ਹੁਣ ਬੋਲਦੀ ਹੈ, ਕਿਉਂਕਿ ਅਕਾਲੀ ਦਲ ਨੂੰ ਇਹਨਾਂ ਨੇ ਦੁਬਾਰਾ ਕੁਰਸੀ ਦਵਾਉਣੀ ਹੈ। ਹੁਣ ਬੰਦੀ ਸਿੰਘਾਂ ਦਾ ਮਸਲਾ ਵੀ ਬਾਖੂਬੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਖਾਸ ਕਰਕੇ ਧਾਮੀ ਸਾਹਿਬ ਉਠਾਉਂਦੇ ਆ ਵੀ ਸਾਨੂੰ ਬੰਦੀ ਸਿੰਘ ਰਿਹਾ ਕਰਵਾਉਣੇ ਚਾਹੀਦੇ ਆ। ਪਹਿਲਾਂ ਇਹਨਾਂ ਦੇ ਮੂੰਹ 'ਚ ਘੁੰਗਣੀਆਂ ਪਈਆਂ ਸਨ, ਪਹਿਲਾਂ ਨਹੀਂ ਸੀ ਬੋਲਦੇ।
ਮੈਂ ਤੁਹਾਨੂੰ ਹੁਣ ਧਾਮੀ ਸਾਹਿਬ ਨੇ ਉਹਦੇ ਤੇ ਦੁੱਖ ਜ਼ਾਹਰ ਕੀਤਾ। ਹੁਣ ਮੇਰੀ ਗੱਲ ਸਮਝਿਓ ਤੁਸੀਂ,
ਜੀ।
ਜਦੋਂ ਇਸ ਮੁੰਡੇ ਦਾ ਪੰਜਾਬ ਦੇ ਵਿੱਚ ਸਮਾਗਮ ਹੋਊਗਾ, ਸ਼ਹੀਦੀ ਸਮਾਗਮ, ਉੱਥੇ ਕੀ ਕਹਿਣਗੇ?
ਹੂੰ। ਬਿਲਕੁਲ।
ਸੋਚਣ ਵਾਲੀ ਗੱਲ ਇਹ ਆ ਵੀ ਕੀ ਸ਼ਬਦ ਵਰਤੋਂਗੇ ਵੀ ਇਹ ਕਾਤਲ ਸੀ, ਇਹਨੂੰ ਮਾਰ ਦਿੱਤਾ ਗਿਆ,
ਕੀ ਸ਼ਬਦ ਹੋਣਗੇ ਉਹਨਾਂ ਕੋਲ, ਬਿਲਕੁਲ ਸੋਚਣ ਵਾਲੀ ਗੱਲ ਹੈ ਜੀ। ਹੂੰ। ਹੂੰ।
ਉੱਥੇ ਕੀ ਸ਼ਬਦ ਵਰਤੋਂਗੇ? ਸੋ ਮੈਂ ਇਹ ਕਹਿਣਾ ਵੀ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਉੱਥੇ ਸੋਚ ਸਮਝ ਕੇ।
ਹਾਂ, ਸ਼੍ਰੋਮਣੀ ਕਮੇਟੀ ਨੂੰ ਉਦੋਂ ਹੀ ਇਹ ਤੇ ਇਸ ਤਰਸੇਮ ਸਿੰਘ ਨੂੰ ਨੱਥ ਪਾ ਦੇਣੀ ਚਾਹੀਦੀ ਸੀ, ਜਿਹਦੇ ਨੇ ਮੁਕਟ ਦਿੱਤਾ ਸੀ, ਉੱਥੇ ਗੁਰਦੁਆਰੇ ਦੇ ਵਿੱਚ ਨਾਚ ਕਰਵਾਇਆ ਸੀ। ਉਦੋਂ ਹੀ ਸ਼੍ਰੋਮਣੀ ਕਮੇਟੀ ਨੂੰ ਐਕਸ਼ਨ ਵੱਡਾ ਲੈਣਾ ਚਾਹੀਦਾ ਸੀ, ਅੱਜ ਇਹ ਨੌਬਤ ਆਉਂਦੀ ਨਾ।
ਅੱਜ ਤੱਕ ਤੁਸੀਂ ਵੇਖਿਆ ਵੀ ਕਿਸੇ ਸਿੱਖ ਸਰਦਾਰ ਦਾ ਕਤਲ ਹੋਇਆ ਹੋਵੇ ਤੇ ਉਹਦੇ ਉੱਤੇ ਜਾ ਕੇ ਮੁੱਖ ਮੰਤਰੀ ਰੋਏ ਹੋਣ?
ਨਹੀਂ ਜੀ।
ਬਸ ਫਿਰ ਲੋਕਾਂ ਨੂੰ ਇਹ ਸਮਝ ਲੈਣੀ ਚਾਹੀਦੀ ਆ ਵੀ ਇਹ ਜਿਹੜੇ ਸਟੇਟ ਦੇ ਸੀਗੇ ਪਿੱਲਰ, ਉਹ ਜਦੋਂ ਡਿੱਗਦੇ ਨੇ ਸਟੇਟ ਔਖੀ ਕਿੰਨੀ ਹੁੰਦੀ ਆ, ਤੇ ਉਹਨਾਂ ਨੇ ਮਗਰ ਚੜ੍ਹ ਕੇ ਬੰਦਿਆਂ ਨੂੰ ਮਤਲਬ ਕਿ ਮੌਤ ਦੇ ਘਾਟ ਉਤਾਰਿਆ ਹੈ, ਤੇ ਉਹ ਉਹਨਾਂ ਦੇ ਮਰਨ ਦੇ ਉੱਤੇ ਸਾਡੀਆਂ ਸੰਸਥਾਵਾਂ ਦੇ ਮੁਖੀ ਜਿਹੜੇ ਨੇ ਉਹ ਦੁੱਖ ਜ਼ਾਹਰ ਕਰ ਰਹੇ ਨੇ। ਹੁਣ ਜਦੋਂ ਇਹਦਾ ਸਮਾਗਮ ਹੋਊਗਾ ਉਦੋਂ ਇਹ ਉੱਥੇ ਕੀ ਕਹਿਣਗੇ? ਮੇਰਾ ਇਹ ਸਵਾਲ ਹੈ ਇਹਨਾਂ ਨੂੰ ਵੀ ਹੁਣ ਤੁਸੀਂ ਜਿਹੜੇ ਉਹਦੇ ਭੋਗ ਤੇ ਜਾ ਕੇ ਹਾਜ਼ਰੀਆਂ ਲਵਾ ਕੇ ਆਏ ਹੋ, ਹੁਣ ਕੀ ਬੋਲੋਗੇ?
ਜੀ ਵੀਰ ਜੀ।
ਇਹਦਾ ਤੇ ਭਰਾ ਪਹਿਲਾਂ ਸ਼ਹੀਦ ਹੋਇਆ ਖਾੜਕੂ ਮੂਵਮੈਂਟ ਦੇ ਵਿੱਚ, ਹੁਣ ਕੀ ਬੋਲੋਗੇ ਵੀ ਇਹ ਗਦਾਰਾਂ ਦੀ ਫੈਮਿਲੀ ਆ, ਕੀ ਕਹੋਗੇ?
ਹੂੰ। ਹੂੰ ਹੂੰ। ਜੀ।
ਸੋ ਮੈਂ ਇਹ ਕਹਿਣਾ ਵੀ ਸਾਡੇ ਬੰਦਿਆਂ ਨੂੰ ਇਹਦੇ ਉੱਤੇ ਗੱਲ ਕਰਨੀ ਚਾਹੀਦੀ ਆ, ਨਿਡਰ ਹੋ ਕੇ ਗੱਲ ਕਰਨੀ ਚਾਹੀਦੀ ਆ। ਸਾਡੇ ਮੁੰਡਿਆਂ ਨੂੰ ਮਾਰਿਆ ਜਾ ਰਿਹਾ ਹੈ, ਕਿਸੇ ਨੂੰ ਗੈਂਗਸਟਰ ਕਹਿ ਕੇ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ ਬਦਨਾਮ ਕਰ ਕਰਕੇ ਮਾਰੇ ਜਾ ਰਹੇ ਨੇ। ਔਰ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜੇ ਪੰਜਾਬ ਦੇ ਮੁੰਡੇ ਗੈਂਗਸਟਰ ਸਿੱਖੀ ਸੋਚ ਰੱਖਦੇ ਨੇ, ਸਮਝਿਓ ਮੇਰੀ ਗੱਲ,
ਹੂੰ। ਜੀ।
ਉਹਨਾਂ ਬੰਦਿਆਂ ਜਿਹੜੇ ਕੋਈ ਸਾਡੇ ਨਾਲ ਰਿਲੇਟਡ ਕੋਈ ਇਦਾਂ ਦੀ ਕਤਲ ਹੁੰਦਾ ਜਾਂ ਕੋਈ ਇਦਾਂ ਦੀ ਗੱਲ ਹੁੰਦੀ ਹੈ, ਉਹਨਾਂ ਦਾ ਨਾਂ ਲਿਆ ਜਾਂਦਾ ਵੀ ਇਹਨਾਂ ਨੇ ਮਾਰ ਦਿੱਤਾ ਆ।
ਹੂੰ।
ਮੈਂ ਕਹਿੰਦਾ ਵੀ ਇਹ ਵੀ ਇੱਕ ਭੰਬਲ ਭੂਸਾ ਕ੍ਰੀਏਟ ਕਰਕੇ ਆਪੇ 'ਚ ਵੀ ਪੰਜਾਬ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਲੜਾਉਣ ਦੀ ਤੇ ਇੱਕ ਦੂਜੇ ਨੂੰ ਮਰਵਾਉਣ ਦੀ ਜਿਹੜੀ ਕਵਾਇਦ ਆ, ਉਹ ਸਟੇਟ ਨੂੰ ਤਾਂ ਰਾਸ ਆਉਂਦੀ, ਉਹ ਕਰ ਰਹੇ ਨੇ।
ਜੀ।
ਸੋ ਇਹਦੇ ਉੱਤੇ ਨਿੱਠ ਕੇ ਗੱਲ ਹੋਣੀ ਚਾਹੀਦੀ ਹੈ ਜੀ। ਤੁਹਾਡਾ ਧੰਨਵਾਦ, ਤੁਸੀਂ ਇੰਨੀ ਕੁ ਗੱਲ ਕੀਤੀ ਆ, ਮੈਨੂੰ ਬੜੀ ਇਸ ਗੱਲ ਦੀ ਆ।
ਬਿਲਕੁਲ ਜੀ, ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਨੂੰ ਜ਼ਰੂਰ ਆਪਣੇ ਮਾਧਿਅਮ ਨਾਲ ਪੁੱਛਣ ਦਾ ਯਤਨ ਕਰਦੇ ਆ ਵੀ ਤਰਸੇਮ ਸਿੰਘ ਦੀ ਮੌਤ ਤੇ ਤੁਸੀਂ ਦੁੱਖ ਦਾ ਪ੍ਰਗਟਾਵਾ ਕਰਤਾ, ਪਰ ਹੁਣ ਜਿਹੜਾ ਨੌਜਵਾਨ ਜਿਹਦਾ ਇਨਕਾਊਂਟਰ ਕੀਤਾ ਗਿਆ, ਜਿਹਨੇ ਦੁਖੀ ਹੋ ਕੇ ਸਟੈਪ ਚੱਕਿਆ, ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਦੇ ਭੋਗ ਤੇ ਜਾਏਗੀ ਤੇ ਕੀ ਜਾ ਕੇ ਸੋਗ ਸਮਾਚਾਰ ਪੜ੍ਹੂਗੀ ਜਾਂ ਕੁਝ ਹੋਰ ਕਰੂਗੀ?
ਹੂੰ ਹੂੰ ਹੂੰ
ਇਹ ਪੰਥ ਜਵਾਬ ਮੰਗੇ ਇਹਨਾਂ ਕੋਲ, ਕਿਉਂਕਿ ਅਸੀਂ ਤਾਂ ਸਿਰਫ ਗੱਲ ਹੀ ਕਹਿ ਸਕਦੇ ਹਾਂ, ਅਸੀਂ ਤੇ ਆਪਣੇ ਮਾਧਿਅਮ ਰਾਹੀਂ ਇਹ ਗੱਲ ਸੰਗਤਾਂ ਤੱਕ ਪਹੁੰਚਾ ਸਕਦੇ ਹਾਂ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖਾਸ ਕਰਕੇ ਧਾਮੀ ਦਾ ਬਿਆਨ ਇਹ ਬਣਦਾ ਨਹੀਂ ਸੀ ਕਿ ਵੀ ਉਹ ਇਹ ਗੱਲ ਕਵੇ ਕਿ ਸਾਨੂੰ ਬਹੁਤ ਦੁੱਖ ਹੋਇਆ ਵਾ, ਜਦੋਂ ਕਿ ਤਰਸੇਮ ਸਿੰਘ ਦੀਆਂ ਕਾਰਵਾਈਆਂ ਸਿੱਖੀ ਦੇ ਵਿਰੁੱਧ ਸਨ। ਇਹਨਾਂ ਦੇ ਨਾਮਧਾਰੀਏ ਕੂਕੇ ਸਿੱਖੀ ਦੇ ਵਿਰੁੱਧ ਰੋਜ਼ ਮੂੰਹ ਚੜਾਉਂਦੇ ਆ ਔਰ ਹਰ ਵਾਰ ਸਿੱਖੀ ਦੇ ਵਿਰੁੱਧ ਗੱਲ ਕਰਦੇ ਆ। ਹੁਣ ਪਿੱਛੇ ਜੇ ਕੱਲ੍ਹ ਪਰਸੋਂ ਇੱਕ ਵੀਡੀਓ ਨਵੀਂ ਆਈ ਹੈ ਨਾਮਧਾਰੀਆਂ ਦੀ, ਜਿਹਨੇ ਨਾਮਧਾਰੀਆਂ ਦਾ ਗੁਰੂ ਕਹਿ ਰਿਹਾ ਹੈ ਕਿ ਬਾਬੇ ਨਾਨਕ ਨੇ ਕੋਈ ਵੱਖਰਾ ਪੰਥ ਨਹੀਂ ਚਲਾਇਆ, ਕੋਈ ਵੱਖਰਾ ਧਰਮ ਸ਼ੁਰੂ ਨਹੀਂ ਕੀਤਾ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਫਿਰ ਵੀ ਚੁੱਪ ਆ।
ਹਾਂਜੀ ਹਾਂ ਹਾਂ। ਮੈਂ ਨਹੀਂ, ਤੁਸੀਂ ਵੇਖੋ ਸਾਡੇ ਨਾਲ ਹੋ ਕੀ ਰਿਹਾ। ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਜਿਹੜੀ ਤੁਸੀਂ ਆਹ ਗੱਲ ਕੀਤੀ ਧਾਮੀ ਸਾਹਿਬ ਵਾਲੀ, ਸਾਡੇ ਉਹ ਅੱਤ ਸਤਿਕਾਰਯੋਗ ਨੇ, ਵੱਡੀ ਸੰਸਥਾ ਦੇ ਮੁਖੀ ਨੇ।
ਹੂੰ
ਮੈਂ ਉਹਨਾਂ ਦੇ ਕਦੀ ਵੀ ਕਿਸੇ ਇਸ ਇਹਨਾਂ ਵੱਡੀਆਂ ਸੰਸਥਾਵਾਂ, ਤਖਤ ਸਾਹਿਬਾਨਾਂ ਦੇ ਜਥੇਦਾਰ ਦੀ ਮੈਂ ਕਦੀ ਵੀ ਆਪਾਂ ਬੈਡ ਲੈਂਗੁਏਜ, ਭੈੜੀ ਭਾਸ਼ਾ ਨਹੀਂ ਵਰਤੀ।
ਹੂੰ
ਮੈਂ ਇਹ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੇ ਕਿਤੇ ਸਾਡੀ SGPC ਮੌਕੇ ਤੇ ਨੱਥ ਪਾਏ, ਇੱਕ ਕੋਈ ਇਕਬਾਲ ਪਤਾ ਨਹੀਂ ਕੀ ਨਾਂ ਉਹਦਾ, ਇਦਾਂ ਦਾ ਨਾਂ ਹੈ, ਬਜ਼ੁਰਗ ਨੇ, ਉਹਨਾਂ ਨੂੰ ਪਿਛਲੇ 6-7 ਮਹੀਨਿਆਂ ਤੋਂ, ਸਾਲ ਤੋਂ ਲਗਾਤਾਰ ਨਿੱਠਵੀਂ ਬਕਵਾਸ ਕਰ ਰਹੇ ਨੇ ਵੀ ਕੋਈ ਸਿੱਖ ਧਰਮ ਨਹੀਂ ਹੈ, ਆਹ ਬਾਣੀ ਨਹੀਂ ਹੈ, ਉਹ ਨਹੀਂ ਹੈ, ਇਦਾਂ ਨਹੀਂ ਹੈ।
ਹੂੰ ਹੂੰ ਜੀ
ਤੇ ਸਾਡੇ ਜਿਹੜੇ ਚੈਨਲ ਨੇ ਉਹ ਠਾਹ ਉਹਦੇ ਜਾ ਕੇ ਉਹਨਾਂ ਦੇ ਮੂੰਹ 'ਚ ਮੈਕ ਦਿੰਦੇ ਨੇ ਤੇ ਲਗਾਤਾਰ ਇਹ ਤੇ ਗੱਲ ਕਰਦੇ ਨੇ। ਤੇ ਦੂਜੀ ਗੱਲ ਇਹ ਨਾ ਤੇ ਉਹਨਾਂ ਨੂੰ ਚੈਨਲਾਂ ਵਾਲਿਆਂ ਨੂੰ ਪਤਾ ਹੈ ਵੀ ਅਸੀਂ ਗੱਲ ਕੀ ਕਰਨੀ ਹੈ, ਉਹ ਬਸ ਛੋਟੀ ਮੋਟੀ ਜਿਹੀ ਕੰਮ ਚਲਾਊ ਗੱਲ ਕਰਕੇ, ਕਿਉਂਕਿ ਜਦੋਂ ਤੁਹਾਨੂੰ ਹਿਸਟਰੀ ਬਾਰੇ ਪਤਾ ਨਹੀਂ, ਤੁਹਾਨੂੰ ਬਾਣੀ ਬਾਰੇ ਪਤਾ ਨਹੀਂ, ਤੁਹਾਨੂੰ ਧਰਮ ਬਾਰੇ ਪਤਾ ਨਹੀਂ, ਤੇ ਤੁਸੀਂ ਡਿਬੇਟ ਕੀ ਕਰੋਗੇ ਉੱਥੇ ਜਾ ਕੇ, ਗੱਲ ਕੀ ਕਰੋਗੇ?
ਜੀ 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 ਬਿਲਕੁਲ।
ਸੋ ਮਸਲਾ ਇਹ ਸੀ ਵੀ ਉਸ ਬੰਦੇ ਨਾਲ ਇੱਕ ਜੰਮੂ ਤੋਂ ਕਿਸੇ ਸਿੰਘ ਨੇ ਲਗਾਤਾਰ ਡਿਬੇਟ ਵੀ ਕੀਤੀ, ਪਰ ਉਹ ਬੰਦਾ ਜ਼ਿੰਦਗੀ ਦੇ ਲਾਸਟ ਪੜਾਅ 'ਚ ਆ ਕੇ ਲਗਾਤਾਰ ਇਹੀ ਚੈਲੰਜ ਕਰ ਰਿਹਾ ਵੀ ਸਿੱਖ ਕੋਈ ਧਰਮ ਹੀ ਹੈ ਨਹੀਂ।
ਹੂੰ
ਹੁਣ ਇਹ ਗੱਲ ਕਿਹਦੀ ਕਰ ਰਿਹਾ? ਸੈਂਟਰ ਦੀ ਕਰ ਰਿਹਾ, ਸੈਂਟਰ ਦੇ ਦਲਾਲ ਬਣ ਕੇ ਗੱਲ ਕਰ ਰਿਹਾ।
ਹੂੰ
ਇਹੀ ਗੱਲ ਤਾਂ ਸੈਂਟਰ ਕਹਿੰਦਾ ਵੀ ਤੁਹਾਡਾ ਕੋਈ ਧਰਮ ਨਹੀਂ ਹੈ ਵੱਖਰਾ, ਇਹੀ ਗੱਲ ਤੂੰ ਕਹਿ ਰਿਹਾ ਆ।
ਜੀ
ਸੋ ਇਸ ਬੰਦੇ ਨੂੰ ਅਜੇ ਤੱਕ SGPC ਨੇ ਕੋਈ ਹੱਥ ਨਹੀਂ ਪਾਇਆ ਵੀ ਇਹਨੂੰ ਸੱਦ ਕੇ ਤਖਤ ਸਾਹਿਬ ਤੇ ਇਹਨੂੰ ਪੁੱਛੋ ਵੀ ਭਾਈ ਤੇਰੀ ਸਲਾਹ ਕੀ ਹੈ ਦੱਸ।
ਹੂੰ
ਫੇਰ ਜਦੋਂ ਕੋਈ ਦੂਜਾ ਬੰਦਾ ਹੱਥ ਚੁੱਕੂਗਾ, ਫੇਰ ਇਹਨਾਂ ਦੇ ਭੋਗਾਂ ਤੇ ਜਾਣ ਵਾਲੇ ਬਹੁਤ ਤਿਆਰ ਹੋ ਜਾਣਗੇ ਵੀ ਮਾੜਾ ਹੋ ਗਿਆ ਜੀ, ਆਹ ਹੋ ਗਿਆ ਜੀ, ਬਜ਼ੁਰਗ ਬੰਦਾ ਸੀ ਜੀ, ਐਡੀ ਗੱਲ ਨਹੀਂ ਸੀ ਹੈਗੀ, ਉਹਨੂੰ ਬਹਿ ਕੇ ਸਮਝਾ ਲੈਂਦੇ ਜੀ।
ਹੂੰ
ਉਹਨੂੰ ਹੁਣ ਬਹਿ ਕੇ ਜਿਹੜਾ ਧਰਮ ਦੇ ਉੱਤੇ ਗੱਲ ਕਰ ਰਿਹਾ, ਤੁਸੀਂ ਸੋਚੋ ਵੀ ਉਹਨੂੰ ਸਮਝਾਉਣ ਵਾਲੀ ਗੱਲ ਹੈਗੀ, ਉਹ ਨਾ ਸਮਝ ਬੰਦਾ ਆ, ਜਾਣ ਕੇ ਕਰ ਰਹੇ ਨੇ।
ਹੂੰ ਜੀ ਜੀ ਜੀ।
ਸੋ ਮੈਂ ਚਾਹੁੰਦਾ ਵੀ SGPC ਨੂੰ ਚਾਹੀਦਾ ਹੈ ਵੀ ਜਿੱਥੇ ਵੀ ਕੋਈ ਇਦਾਂ ਦੀ ਗੱਲ ਹੁੰਦੀ ਆ, ਜਿਵੇਂ ਆ ਇੱਕ ਇਹਨਾਂ ਦੀ ਜਥੇਬੰਦੀ ਨੇ, ਸ਼ਿਵ ਸੈਨਾ ਵਾਲੀ ਜਿਹੜੇ ਹੈਗੇ ਨੇ, ਉਹਨਾਂ ਨੇ ਇੱਕ ਚਿੱਠੀ ਲਿਖ ਦਿੱਤੀ ਤਖਤ ਸਾਹਿਬ ਨੂੰ ਜਾਂ SGPC ਨੂੰ ਵੀ ਸਾਨੂੰ ਜੀ ਚਲੀਹਾ, ਮਤਲਬ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ ਇਹਦੇ ਉੱਤੇ ਸਿੱਧੀ ਕਾਰਵਾਈ ਕਰਨੀ ਚਾਹੀਦੀ ਆ, ਸਿੱਧੀ ਗੱਲ ਕਰਨੀ ਚਾਹੀਦੀ ਆ। ਉਹ ਵਕੀਲ ਨੇ, ਪੜ੍ਹੇ ਲਿਖੇ ਨੇ ਧਾਮੀ ਸਾਹਿਬ, ਸਾਡੇ ਜਥੇਦਾਰ ਸਾਹਿਬਾਨਾਂ ਨੂੰ ਵੀ ਪਹਿਲਾਂ ਹੀ ਪੈੜ ਦੱਬ ਲੈਣੀ ਚਾਹੀਦੀ, ਜਦੋਂ ਗੱਲ ਵੱਧ ਜਾਂਦੀ ਹੈ ਫਿਰ ਸਾਡੇ ਵਰਗੇ ਜੇਲ੍ਹਾਂ 'ਚ ਤੁਰੇ ਫਿਰਦੇ ਨੇ।
ਜੀ ਬਿਲਕੁਲ ਜੀ, ਧੰਨਵਾਦ ਜੀ ਤੁਹਾਡਾ ਬਾਬਾ ਬਖਸ਼ੀਸ਼ ਸਿੰਘ ਜੀ, ਅਸੀਂ ਤੁਹਾਡੀ ਗੱਲ ਮੀਡੀਆ 'ਚ ਰੱਖ ਦਿੰਦੇ ਹਾਂ ਜੀ।
ਜੀ ਜੀ, ਮਿਹਰਬਾਨੀ, ਮਿਹਰਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ, ਮਿਹਰਬਾਨੀ।